ਇਹਦਾ 23,000 ਆ ਜੀ।
ਮੈਂ ਸਿਰਫ ਸਕ੍ਰੈਚ ਨੇ ਇਹਨਾਂ ਨੂੰ ਕਹਿੰਦੇ ਬਾਈ ਸਕ੍ਰੈਚ।
ਹਾਂ, ਇਹਨਾਂ ਨੂੰ।
ਤੇ ਜਿਹੜੇ ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ ਤਿੰਨ ਬੰਦੇ ਨੂੰ ਆ ਤਿੰਨ ਪ੍ਰੈਸਾਂ ਦਿੱਤੀਆਂ ਜਾਣਗੀਆਂ। ਹਾਂਜੀ ਮਿੱਤਰੋ, ਜੇਕਰ ਤੁਸੀਂ ਸਸਤੇ ਰੇਟਾਂ ਦੇ ਵਿੱਚ AC ਖਰੀਦਣੇ, ਬਾਈਆਂ ਨੇ ਸਟਾਕ ਕਰਨਾ ਕਲੀਅਰ, ਤੇ ਜਿੰਨਾ ਰੇਟ ਤੁਹਾਨੂੰ ਸਸਤਾ ਹੁਣ ਮਿਲ ਜੂਗਾ, ਤੁਹਾਨੂੰ ਕਦੇ ਨਹੀਂ ਮਿਲਦਾ। ਸਪਲਿਟ AC ਨੇ ਤੇ ਵਿੰਡੋ AC ਨੇ। ਇੱਕ ਤਾਂ ਇੱਥੇ ਮਿਲਦੇ ਨੇ ਸਕ੍ਰੈਚ ਵਾਲੇ AC, ਜਿਹੜੇ ਡੱਬਾ ਬੰਦ ਹੁੰਦੇ ਨੇ, ਚੱਲੇ ਨਹੀਂ ਹੁੰਦੇ, ਸਿਰਫ ਥੋੜੇ ਮੋਟੇ ਸਕ੍ਰੈਚ ਹੁੰਦੇ ਆ। ਤੇ ਇੱਕ ਜਿਹੜੇ ਥੋੜੇ ਮੋਟੇ ਊਂ ਚੱਲੇ ਹੁੰਦੇ ਆ, ਮਤਲਬ ਪੁਰਾਣੇ। ਵਿੰਡੋ ਹੈ 8000 ਤੋਂ ਸ਼ੁਰੂ ਹੋ ਜਾਂਦਾ, ਜਿਹੜਾ ਸਪਲਿਟ ਹੈ 16,000 ਤੋਂ ਸ਼ੁਰੂ ਹੋ ਜਾਂਦਾ। ਬਾਕੀ ਬਾਈਆਂ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਜੀ ਆਇਆਂ ਨੂੰ।
ਤੇ ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਐਡਰੈਸ ਦੀ ਗੱਲ ਬਾਅਦ ਚੋਂ ਕਰਾਂਗੇ, ਸਭ ਤੋਂ ਪਹਿਲਾਂ ਸਾਨੂੰ AC ਦੀ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ AC ਨੇ ਤੇ ਕੀ ਆਪਣੇ ਕਿੱਥੋਂ ਸਟਾਰਟ ਹੁੰਦੇ ਰੇਟ ਤੇ ਕਿੱਥੇ ਤੱਕ ਰੇਟ ਹੈਗੇ ਆ।
ਆਪਣਾ ਬਾਈ 16,000 ਤੋਂ ਲੈ ਕੇ 23,000 ਤੱਕ ਮਾਲ ਰਹਿ ਗਿਆ।
ਠੀਕ ਹੈ ਜੀ। ਸਪਲਿਟ ਹੈ ਜਿਹੜਾ?
ਸਪਲਿਟ।
ਠੀਕ ਹੈ।
ਪਹਿਲਾਂ ਤੋਂ 2000 ਰੇਟ AC ਮਗਰ ਘਟਾਤਾ।
ਠੀਕ ਹੈ ਜੀ। ਮੈਂ ਪਹਿਲਾਂ ਰੇਟ ਵੀਡੀਓ ਪਾਈ ਸੀ ਆਪਾਂ, ਉਦੋਂ ਥੋੜੇ ਰੇਟ ਵੱਧ ਸੀਗੇ।
18 ਤੋਂ 25 ਸੀ, ਹੁਣ 16 ਤੋਂ 23 ਆ।
ਹਾਂ, ਮਤਲਬ ਮੌਸਮ ਦੇ ਹਿਸਾਬ ਨਾਲ ਰੇਟ ਸਸਤੇ ਕਰਦੇ।
ਬਸ ਆਪਾਂ ਇਹ ਮਾਲ ਕੱਢਣਾ ਕਹਾਂ, ਤੁਹਾਨੂੰ ਦੱਸਿਆ ਵੀ ਆਪਾਂ ਸਰਦੀ ਵੇਲੇ ਹਾਂ ਹਾਂ ਹਾਂ।
ਠੀਕ ਹੈ, ਸਟਾਕ ਕਲੀਅਰ ਹੀ ਕਰਨਾ ਹੈ। ਤੇ ਬਈ ਆਪਾਂ ਜਿਵੇਂ ਲਾ ਲਈਏ ਵੀ LG ਦਾ ਪਿਆ ਇਹ, ਇਹ ਕਿੰਨੇ ਕੁ ਦਾ?
ਹਾਂ, ਇਹ 16,000 ਦਾ ਪੀਸ ਆ।
ਅੱਛਾ,
ਇਹ ਨਾ ਆਨਡੋਰ ਆਊਟਡੋਰ ਰਿਮੋਟ ਪੱਤੀ ਤੇ ਗੈਸ ਓਕੇ।
ਠੀਕ ਹੈ ਜੀ।
16,000 ਚ
ਵੀ ਇੱਕ ਵਾਰੀ ਜਿਹੜਾ ਜਮਾ ਪੂਰੀ ਕਲੀਅਰ ਕਰਕੇ ਅਗਲੇ ਨੂੰ ਵੀ ਸੈੱਟ ਕਰਕੇ ਦਊਂਗੇ, ਤੇ ਵੀ ਉਦੋਂ ਬਾਅਦ ਗਾਰੰਟੀ ਗਰੰਟੀ?
ਹਾਂ ਹਾਂ ਹਾਂ, ਇੱਥੋਂ। ਹਾਂ, ਨਹੀਂ, ਬਾਅਦ ਚ ਪੁਰਾਣੇ ਦੀ ਕੋਈ ਗਾਰੰਟੀ ਨਹੀਂ। ਜਿਹੜਾ ਨਵਾਂ ਵੀ ਮਿਲਦਾ ਆਪਣੇ ਕੋਲੋਂ, ਨਵੇਂ ਦਾ ਬਿੱਲ ਕੋਪਾ ਮਿਲੂ ਪੱਕਾ, ਗਾਰੰਟੀ ਵਾਰੰਟੀ ਉਹ ਕੰਪਨੀ ਦੀ ਹੋਊ।
ਅੱਛਾ, ਇੱਕ ਵਾਰੀ। ਠੀਕ ਹੈ, ਠੀਕ ਹੈ।
ਹਾਂ
ਤੇ ਇੱਕ ਸਕ੍ਰੈਚ ਵਾਲੇ ਦਾ ਰੇਟ ਦੱਸਦੀ ਆਪਾਂ। ਇਹ ਸਕ੍ਰੈਚ ਵਾਲਾ, ਇਹ ਹੈ ਗੋਦਰੇਜ ਦਾ ਬਾਈ ਸਕ੍ਰੈਚ ਵਾਲਾ, ਇਹਦਾ ਰੇਟ ਕਿੰਨਾ ਜੀ?
ਹਾਂ ਹਾਂ, ਖੋਲ ਕੇ ਦਿਖਾ ਦੇ। ਹਾਂ, ਇੱਕ ਮਾੜਾ ਖੋਲ ਲਓ ਨਾ। ਇਹਦਾ 23,000 ਆ ਜੀ, 23,000। ਇੱਕ ਵਾਰ ਖੋਲ ਦੇਖੋ ਵੀ ਮੈਂ ਚੱਲਿਆ ਨਹੀਂ ਵੀ।
23,000 ਰੇਟ ਹੈ ਸਕ੍ਰੈਚ ਵਾਲਾ।
23,000। ਹਾਂ ਜੀ ਹਾਂ, ਸਕ੍ਰੈਚ ਵਗੈਰਾ।
ਇਹ ਬਿਲਕੁਲ ਮੈਂ ਸਿਰਫ ਸਕ੍ਰੈਚ ਨੇ ਇਹਨਾਂ ਨੂੰ ਕਹਿੰਦੇ ਬਾਈ ਸਕ੍ਰੈਚ।
ਹਾਂ, ਇਹਨਾਂ ਨੂੰ ਸਕ੍ਰੈਚ ਕਹਿੰਦੇ ਬਾਈ, ਇਹਨਾਂ ਨੂੰ ਸਕ੍ਰੈਚ ਕਹਿੰਦੇ।
ਅੱਛਾ ਠੀਕ। ਆਹ ਦੇ ਥੋੜੇ ਮੋਟੇ ਜਿਹੜੇ ਇਹਨਾਂ ਨੂੰ ਕਹਿੰਦੇ ਆ।
ਹਾਂ, ਦਬ ਜਾਂਦੇ ਪਏ, ਇਹਨੂੰ ਸਕ੍ਰੈਚ ਕਹਿੰਦੇ ਆ ਜਾਂ ਚੀਜ਼ ਛੋਟੀ।
ਤੇ ਬਈ ਇੱਕ ਜਿਵੇਂ ਇਹ ਕਿਹੜੀ ਕੰਪਨੀ ਹੈ?
ਇਹ ਗੋਦਰੇਜ ਦਾ।
ਇਹ ਕਿੰਨੇ ਦਾ?
ਇਹ ਬਸ 16 ਦੀ ਇਹ ਲਾ ਦਾਂਗੇ।
ਅੱਛਾ, ਤੇ ਅਗਲਾ ਇਹ?
ਇੱਕ ਟਾਨਾ। ਇਹ ਵੀ 16 ਦਾ।
ਠੀਕ ਹੈ ਜੀ। ਤੇ ਇੱਕ ਆ ਗਿਆ ਕਰੋਮਾ ਦਾ।
ਇਹ ਵੀ 16 ਦਾ।
ਅੱਛਾ ਜੀ, ਇਹ 16 16 ਦੇ ਨੇ, ਇਹ ਵੀ ਨੇ ਇਹ ਨਾਲ,
ਹੂੰ ਹੂੰ ਹੈ 17 18।
ਮਤਲਬ ਕਿ ਜਿਹੜੀ ਆਹ ਲਾਈਨ ਆ ਗਈ 16 16 ਦੇ ਚਾਰੇ ਤੇ 17 18, ਤੇ ਬਾਕੀ ਉਧਰ ਪਏ ਨੇ ਜਿਵੇਂ
ਹਾਂ, ਉਹ 24 22 23 ਜਿਵੇਂ ਵੀ ਕੰਪਨੀਆਂ ਤਾਂ ਬਈ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਯਾਰ।
ਕਿਹੜੀਆਂ ਕਿਹੜੀਆਂ ਕੰਪਨੀ ਮਿਲਦੀਆਂ ਬਈ? ਕੰਪਨੀ ਕੋਈ ਵੀ ਮਿਲ ਜਾਂਦੀ ਹੈ।
ਹਾਂ, ਜਿਹੜਾ ਆਪਾਂ ਨੂੰ ਮਾਲ ਮਿਲ ਗਿਆ ਆਪ ਮਿਲ ਜਾਂਦਾ, ਸਾਰੀਆਂ ਕੰਪਨੀ ਤੁਰੀਆਂ ਫਿਰਦੀਆਂ।
ਕੋਈ ਰੈਸਟੋਰੈਂਟ ਕਰਿਆ ਹੁੰਦਾ, ਨਵੇਂ ਇਕੱਠੇ ਲਾਉਣੇ ਹੁੰਦੇ ਪੰਜ ਛੇ, ਹਨਾ ਉੱਥੇ।
ਹਾਂ ਹਾਂ, ਜਮਾ ਨਵੇਂ ਵੀ ਆਪਾਂ ਰਿਆਇਤ ਦਿੰਦੇ ਆ, ਜਮਾ ਨਵੇਂ ਵੀ ਨਾ।
ਤੇ ਇਹਨਾਂ ਦੇ ਰੇਟ ਦੱਸ ਦਿਓ ਬਾਈ ਵਿੰਡੋਆਂ ਦੇ।
ਇਹ 8000 ਤੋਂ ਵਿੰਡੋ ਪੌਣਾ ਟਨ ਸਟਾਰਟ ਆ, 1.5 ਟਨ ਤੱਕ, 8 ਤੋਂ ਲੈ ਕੇ 12 ਤੱਕ ਕਰਤਾ।
ਅੱਛਾ ਠੀਕ ਹੈ। ਇਹ 1.5 ਟਨ ਦਾ, 1 ਟਨ ਦਾ ਇਹਦਾ।
ਇੱਕ ਟਨ ਦੇ ਆ। ਹਾਂ, 8 ਤੋਂ 12 ਕਰਤਾ।
ਠੀਕ ਹੈ। ਇਹ ਕਿਹੜੀ ਕਿਹੜੀ ਕੰਪਨੀ ਦੇ ਨੇ?
LG ਪਏ ਨੇ, ਹਿਟਾਚੀ ਪਏ ਨੇ, ਵੋਲਟਾਸ ਪਏ ਨੇ।
ਠੀਕ ਹੈ। ਤੇ ਬਈ ਆਪਾਂ ਜਿਵੇਂ ਕਿਸੇ ਨੇ ਘਰੇ ਬੈਠੇ ਮੰਗਵਾਉਣਾ ਹੋਵੇ ਉਹਦੇ ਵਾਸਤੇ?
ਨਹੀਂ, ਉਹ ਕੰਮ ਆਪਾਂ ਨਹੀਂ ਕਰਦੇ।
ਅੱਛਾ, ਇੱਥੇ ਆ ਕੇ ਲੈ ਕੇ ਜਾਣਾ ਪਊ।
ਹਾਂ, ਮੈਨੂੰ ਰੋਜ਼ ਮੰਗੂਗਾ 10-20 ਹਜ਼ਾਰ ਲੋਕ ਕਹਿੰਦੇ ਗੂਗਲ ਪੇ ਕਰ 50 ਤੱਕ ਵੀ, ਮੈਂ ਇਹ ਕੰਮ ਨਹੀਂ ਕਰਦਾ। ਇੱਥੇ ਚੈੱਕ ਕਰਕੇ ਤਸੱਲੀ ਕਰਕੇ ਲੈ ਜਾਓ, ਆਪਾਂ ਲਾਂਭਾ ਨਹੀਂ ਲੈ ਕੇ ਰਾਜੀ ਬਾਈ।
ਠੀਕ ਹੈ, ਠੀਕ ਹੈ।
ਹਾਂ,
ਤੇ ਇੱਕ ਗੱਲ ਤੁਸੀਂ ਦੁਬਾਰਾ ਨੋਟ ਕਰ ਵੀ AC ਵਿੱਚ ਤਾਂ ਸਕ੍ਰੈਚ ਵਾਲੇ ਨੇ, ਇੱਕ ਤਾਂ ਜਿਹੜੇ ਡੱਬਾ ਬੰਦ ਹੁੰਦੇ ਚੱਲੇ ਨਹੀਂ ਹੁੰਦੇ, ਤੇ ਇੱਕ ਹੈਗੇ ਨੇ ਸੈਕੰਡ ਹੈਂਡ, ਜਿਵੇਂ ਕਿਸੇ ਨੇ ਆਪਣੇ ਰੈਸਟੋਰੈਂਟ 'ਚ ਪੰਜ AC ਪਟਾ ਤੇ ਵੇਚਣੇ ਨੇ, ਇਹੋ ਜਿਹੇ AC ਆਏ ਹੁੰਦੇ ਨੇ ਉਰੇ।
ਤੇ ਇੱਕ ਐਡਰੈਸ ਦੱਸੋ ਬਾਈ ਆਪਣਾ।
ਪਿੰਡ ਝੰਡੂਕੇ ਜੀ, ਜ਼ਿਲ੍ਹਾ ਮਾਨਸਾ, ਨੇੜੇ ਝਨੀਰ ਫੱਤਾ।
ਠੀਕ ਹੈ।
ਹਾਂਜੀ।
ਤੇ ਨੰਬਰ ਵੀ ਬੋਲ ਦਿਓ ਆਪਣਾ।
78886 48080।
WhatsApp ਵੀ ਇੱਥੇ ਚੱਲਦਾ?
ਹਾਂਜੀ।
ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, WhatsApp ਤੇ ਮੈਸੇਜ ਕਰਕੇ ਛੱਡ ਦਿਓ, ਇਹ ਤੁਹਾਨੂੰ ਆਪੇ ਕਾਲ ਕਰ ਲੈਣਗੇ ਜਾਂ ਮੈਸੇਜ ਕਰ ਦੇਣਗੇ। ਤੁਸੀਂ AC ਆਪਣਾ ਲਿਖ ਕੇ ਸੈਂਡ ਕਰ ਦਿਓ ਵੀ ਕਿਹੜਾ AC ਲੈਣਾ। ਇੱਥੇ ਜਦੋਂ ਤੁਸੀਂ AC ਲੈਣ ਆਉਂਗੇ, ਇੱਕ ਤਾਂ ਸਭ ਤੋਂ ਪਹਿਲਾਂ ਫੋਨ ਕਰਕੇ ਆਇਓ, ਫੋਨ ਕਰੇ ਬਿਨਾਂ ਨਾ ਆਇਓ, ਕਈ ਵਾਰੀ ਬਾਈ ਘਰੇ ਵੀ ਨਹੀਂ ਹੁੰਦੇ।
ਇੱਕ ਮਿੰਟ ਹੋਰ ਵੀਰੇ, ਫੋਨ ਸਵੇਰੇ 8 ਤੋਂ ਸ਼ਾਮ 7।
ਠੀਕ ਹੈ।
ਹਾਂਜੀ।
ਤੇ ਇੱਕ ਬਾਈਆਂ ਨੇ ਮਕੈਨਿਕ ਨਾਲ ਹੀ ਰੱਖਿਆ ਹੋਇਆ, ਐਂ ਨਹੀਂ ਹੈਗਾ ਵੀ ਤੁਹਾਨੂੰ ਕਹਿੰਦੇ ਨੇ ਵੀ ਇੱਥੋਂ ਆਪਣਾ ਮਕੈਨਿਕ ਤੁਸੀਂ ਲੈ ਜਾਓ, ਸੈੱਟ ਕਰਾ ਲਓ। ਮਕੈਨਿਕ ਇੱਥੇ ਹੀ ਹੈ, ਤੁਹਾਨੂੰ ਇੱਥੇ ਹੀ ਸਹੀ ਕਰਕੇ ਹੀ ਚਲਾ ਕੇ ਦੇਣਗੇ, ਵੀ ਤਾਂ ਕਰਕੇ ਬਾਈਆਂ ਨੇ ਮਕੈਨਿਕ ਨਾਲ ਹੀ ਰੱਖਿਆ ਹੋਇਆ। ਇੱਕ ਅੱਗੇ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ। ਸਿਆਲ ਵਾਸਤੇ ਬਾਈਆਂ ਕੋਲੇ ਗੀਜ਼ਰ, RO ਤੇ ਵਾਸ਼ਿੰਗ ਮਸ਼ੀਨਾਂ ਤੇ LEDਆਂ, ਇਹ ਸਮਾਨ ਤੁਹਾਨੂੰ ਬਹੁਤ ਘੱਟ ਰੇਟਾਂ 'ਚ ਦੇਣਗੇ। ਜਿਵੇਂ ਵਾਸ਼ਿੰਗ ਮਸ਼ੀਨ ਆਮ 12-13 ਹਜ਼ਾਰ ਦੀ ਹੁੰਦੀ ਜਿਹੜੀ, ਉਹ ਤੁਹਾਨੂੰ 10.5, 11 ਹਜ਼ਾਰ ਦੇ ਵਿੱਚ ਮਿਲ ਜੂਗੀ। ਤੇ ਬਾਕੀ ਉਹ ਕਦੋਂ ਕਰਨਾ ਬਾਈ ਕੰਮ, ਕਿੰਨੇ ਕੁ ਟਾਈਮ ਦੇ ਵਿੱਚ?
ਉਹ ਬਸ ਬਾਈ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਆਪਾਂ, ਵੀਡੀਓ ਤੁਹਾਡੇ ਚੈਨਲ ਤੇ ਆਊਗੀ, ਸਭ ਨੂੰ ਪਤਾ ਲੱਗ ਜਾਊਗਾ।
ਠੀਕ ਹੈ।
ਹਾਂ।
ਬਾਕੀ ਬਾਈਆਂ ਦੇ ਨੰਬਰ ਉੱਪਰ ਦਿੱਤੇ ਹੋਏ ਆ, ਜਿਹਨੇ ਕੋਈ ਡਿਟੇਲ ਲੈਣੀ ਹੈ ਤਾਂ ਉਹਦੇ ਕਾਲ ਕਰਕੇ ਤੁਸੀਂ ਆਪਣਾ ਪਤਾ ਕਰ ਸਕਦੇ ਹੋ। ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ।